ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਬੜੀ ਖੁਸ਼ੀ ਦੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ 'ਚ ਵਾਧਾ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਜੋ ਬੀਬੀ ਜੀ, ਬੜੇ ਸਮਾਜ ਸੇਵੀ, ਲੋਕਾਂ ਦੇ ਦੁੱਖ ਸੁੱਖ ਖੜ੍ਹਨ ਵਾਲੇ, ਕੰਮ ਵਾਲੇ ਬੀਬੀ ਮਨਜੀਤ ਕੌਰ ਜੀ ਨੇ ਅੱਜ ਇਹਨਾਂ ਦੇ ਬੇਟੇ ਨੇ, ਇਹਨਾਂ ਦੇ ਸਾਰੇ ਮੁਹੱਲੇ ਦੀ ਟੀਮ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਕਿਉਂਕਿ ਮੈਂ ਸਮਝਦਾ ਕਿ ਅੱਜ ਲੋਕਾਂ ਅੱਜ ਲੋਕ ਸਮਝ ਚੁੱਕੇ ਨੇ, ਸੰਗਤ ਸਮਝ ਚੁੱਕੀ ਆ ਕਿ ਜੇ ਪੰਜਾਬ ਦਾ ਵਿਕਾਸ ਕੀਤਾ, ਪੰਜਾਬ ਦੇ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਲੋਕ ਭਲੇ ਸਕੀਮਾਂ ਦੀ ਗੱਲ ਕੀਤੀ ਹੈ, ਸ਼ੁਰੂ ਕੀਤੀਆਂ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਨੇ। ਦੇਖੋ, ਮੈਂ ਧੰਨਵਾਦੀ ਹਾਂ ਵਿਸ਼ੇਸ਼ ਤੌਰ 'ਤੇ ਬੀਬੀ ਰੁਪਿੰਦਰ ਕੌਰ ਜੀ ਦਾ, ਜਸਪਾਲ ਕੌਰ ਜੀ ਦਾ, ਸਾਡੇ ਇਸ ਸਰਕਲ ਦੇ ਪ੍ਰਧਾਨ ਭੰਗੂ ਸਾਹਿਬ ਦਾ, ਕਿ ਜਿਨ੍ਹਾਂ ਨੇ ਬਹੁਤ ਅੱਜ ਮਿਹਨਤ ਕਰਕੇ ਇੱਥੇ ਬੀਬੀਆਂ ਇੱਥੇ ਵੱਡੀ ਗਿਣਤੀ 'ਚ ਨੌਜਵਾਨ ਵੀਰ, ਬੀਬੀਆਂ, ਬੱਚੇ, ਨੌਜਵਾਨ ਵੀਰ ਸਾਰੇ ਅੱਜ ਅਕਾਲੀ ਦਲ ਸ਼ਾਮਲ ਹੋਏ ਨੇ। ਸੋ ਕਿਉਂਕਿ ਮੈਂ ਸਮਝਦਾ ਕਿ ਦੇਖੋ, ਝਾੜੂ ਦੀ ਗੱਲ, ਪਾਰਟੀ ਗੱਲ ਕਰ ਲਈਏ, ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਪਹਿਲਾਂ ਕੈਪਟਨ ਅਮਰਿੰਦਰ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਨਸ਼ੇ ਖਤਮ ਦੀ ਗੱਲ ਕੀਤੀ, ਉਹ ਤੋਂ ਬਾਅਦ ਕਰਜ਼ਾ ਮਾਫੀ ਦੀ, ਘਰ ਘਰ ਨੌਕਰੀ ਦੀ ਗੱਲ ਕੀਤੀ, ਕੋਈ ਸਹੂਲਤ ਲੋਕਾਂ ਤੱਕ ਪਹੁੰਚੀ ਨਹੀਂ, ਗੱਲ ਪੂਰੀ ਨਹੀਂ ਹੋਈ। ਸੰਗਤ ਦੀ ਬਹੁਤ ਵੱਡਾ ਰੋਸ ਸੀਗਾ, ਝਾੜੂ ਵਾਲੇ ਆ ਗਏ, ਇਹਨਾਂ ਨੇ ਜੋ ਝੂਠ ਜ਼ਬਾਨ ਬੋਲ ਸਕਦੇ, ਇਕਵੰਜਾ ਹਜ਼ਾਰ ਸ਼ਗਨ ਸਕੀਮ, ਸਭ ਤੋਂ ਵੱਡੀ ਠੱਗੀ ਬੀਬੀਆਂ ਨਾਲ ਮਾਰੀ ਹਜ਼ਾਰ ਰੁਪਏ ਦੀ, ਹਜ਼ਾਰ ਰੁਪਏ ਦੇਵਾਂਗੇ, ਫਾਰਮ ਭਰਾ ਲਏ। ਅੱਜ ਕੱਲ੍ਹ ਹਜ਼ਾਰ, ਅੱਜ ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ ਕਿ ਭਗਵੰਤ ਮਾਨ ਜੀ ਗੱਲ ਕਹਿ ਰਹੇ, ਸੀ ਐਮ ਸਾਹਿਬ ਗੱਲ ਕਹਿ ਰਹੇ ਆ ਵੀ ਅਸੀਂ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਹਜ਼ਾਰ ਰੁਪਈਆ ਨਹੀਂ, ਪੱਚੀ ਪੱਚੀ ਤੀਹ ਤੀਹ ਹਜ਼ਾਰ ਬਣ ਗਿਆ ਪਰ ਬੀਬੀ ਦਾ। ਜੇ ਦੇਣਾ ਤਾਂ ਪੱਚੀ ਪੱਚੀ ਹਜ਼ਾਰ ਰੁਪਇਆ ਦਿਓ, ਜਿਹੜਾ ਪੱਚੀ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੁਸੀਂ ਕਹੇ ਸਰਕਾਰ ਬਣਨ ਸਾਰ ਦੇਵਾਂਗੇ ਤੇ ਪੱਚੀ ਹਜ਼ਾਰ ਹੋ ਗਿਆ, ਤੇ ਨੰਬਰ ਦੋ ਤੇ ਇਕਵੰਜਾ ਹਜ਼ਾਰ ਸ਼ਗਨ ਸਕੀਮ ਹੋ ਗਿਆ। ਪੰਜਾਹ ਪਰਸੈਂਟ ਆਟਾ ਦਾਲ ਦੇ ਕਾਰਡ ਕੱਟਤੇ, ਜਿਹੜੇ ਕਾਰਡ ਹੈ ਚੱਲ ਰਹੇ ਨੇ ਪੰਜ ਕਿਲੋ ਆਟੇ ਤੇ ਸੀਮਿਤ ਰਹਿ ਗਏ ਉਹ, ਕੋਈ ਸਹੂਲਤ ਨਹੀਂ, ਪੈਨਸ਼ਨਾਂ ਕੱਟਤੀਆਂ। ਹਾਂਜੀ, ਬਹੁਤ ਵੱਡਾ ਵਿਕਾਸ ਦੀ ਗੱਲ ਗੱਲ ਕਰੀਏ, ਵਿਕਾਸ ਠੱਪ ਹੋਏ ਪਏ ਨੇ। ਪਹਿਲਾਂ ਪੰਜ ਸਾਲ ਕਾਕਾ ਹਰਦੀਪ ਸਿੰਘ ਜੀ ਨੇ ਆ ਗੋਬਿੰਦਗੜ੍ਹ ਤੋਂ ਅਮਲੋਹ ਰੋਡ ਹਾਈਵੇ ਰੋਡ ਆ, ਇਹ ਨਹੀਂ ਬਣ ਸਕੀ, ਢਾਈ ਸਾਲ ਇਹ ਹੋ ਗਏ, ਹੁਣ ਨਹੀਂ। ਗੈਰੀ ਵੜਿੰਗ ਜੀ ਕਹਿੰਦੇ ਸੀ ਵੀ ਅਸੀਂ ਸੜਕ ਬਣਾਵਾਂਗੇ ਤੇ ਨਸ਼ਾ ਖਤਮ ਕਰਾਂਗੇ। ਅੱਜ ਹਾਲਾਤ ਕੀ ਨੇ ਪੰਜਾਬ, ਖਾਸ ਕਰ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ, ਕਿ ਮੋਟਰਸਾਈਕਲ ਗੱਡੀਆਂ ਚੋਰੀ ਹੋ ਰਹੇ, ਲੋਕਾਂ ਦੇ ਘਰੇ ਵੜ ਕੇ ਡਾਕੇ ਪੈ ਰਹੇ ਨੇ, ਮਿਲਾਂ ਚੋਂ ਮੁਲਾਜ਼ਮ ਜਿਹੜੇ ਨੌਕਰੀ ਕਰਕੇ ਆ ਰਹੇ ਨੇ ਉਹ ਲੁੱਟੇ ਜਾ ਰਹੇ ਨੇ, ਕੁੱਟੇ ਜਾ ਰਹੇ ਨੇ, ਮੋਬਾਈਲ ਫੋਨ ਖੋਹੇ ਜਾਂਦੇ ਨੇ। ਤੇ ਵਧੀਆ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਐਮ ਐਲ ਏ ਆਪਣੇ ਗੈਰੀ ਵੜਿੰਗ ਇੱਥੋਂ, ਭਗਵੰਤ ਮਾਨ ਜੀ, ਕਿ ਨਸ਼ਾ ਖਤਮ ਕਰ ਦਾਂਗੇ ਪੰਜਾਬ 'ਚੋਂ, ਤੇ ਨਸ਼ਾ ਪੰਜਾਬ 'ਚ ਕਿੰਨੀ ਤੇਜ਼ੀ ਨਾਲ ਵੱਧ ਰਿਹਾ। ਮੈਂ ਆ ਪਿੰਡਾਂ ਦੇ ਉੱਪਰਲੇ ਪਿੰਡਾਂ 'ਚ ਰੋਜ਼ ਜਾ ਕੇ ਆਉਂਦਾ, ਮੀਟਿੰਗਾਂ ਚੱਲ ਰਹੀਆਂ ਨੇ ਇਲੈਕਸ਼ਨ ਸੰਬੰਧੀ, ਤੇ ਲੋਕ ਸਾਨੂੰ ਦਿਖਾ ਰਹੇ ਨੇ ਕਿ ਸੌ ਦੋ ਦੋ ਸੌ ਸਰਿੰਜਾਂ ਪਈਆਂ ਨੇ ਜਿਹੜੇ ਨੌਜਵਾਨ ਨਸ਼ਾ ਕਰ ਰਹੇ ਨੇ, ਰਾਤ ਨੂੰ ਚੱਕ ਰਹੇ ਨੇ, ਸਵੇਰੇ ਦੋ ਸੌ ਸਰਿੰਜ ਫਿਰ ਇਕੱਠੀ ਹੋ ਜਾਂਦੀ ਆ। ਤੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹ ਆ ਕੇ ਲੁੱਟ ਖਸੁੱਟ ਕਰਦੇ ਨੇ, ਲੋਕਾਂ ਨੂੰ ਜਾਨੀ ਮਾਲੀ ਨੁਕਸਾਨ ਕਰਦੇ ਨੇ। ਪਰ ਸਰਕਾਰ ਲਾਅ ਐਂਡ ਆਰਡਰ ਫੇਲ ਹੋ ਗਿਆ। ਲਾਅ ਐਂਡ ਆਰਡਰ the position ਜੇ ਪੰਜਾਬ ਦੀ ਗੱਲ ਕਰੀਏ, ਮੰਡੀ ਗੋਬਿੰਦਗੜ੍ਹ ਦੀ ਗੱਲ ਕਰੀਏ, ਬਿਲਕੁਲ ਖਤਮ ਹੋ ਚੁੱਕੀ ਆ। ਅੱਜ ਸਰਕਾਰ ਰੱਬ ਆਸਰੇ ਚੱਲ ਰਹੀ ਆ। ਸੋ ਉਹਨੂੰ ਦੇਖਦੇ ਹੋਏ ਲੋ- ਸੰਗਤ ਦਾ, ਲੋਕਾਂ ਦਾ ਵਿਸ਼ਵਾਸ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਪਹਿਲਾਂ ਡਿਵੈਲਪਮੈਂਟ ਕੀਤੀ, ਪਹਿਲਾਂ ਪੰਜਾਬ 'ਚ ਅਮਨ ਸ਼ਾਂਤੀ, ਭਾਈਚਾਰਕ ਦੀ ਸਾਂਝ ਦੀ ਗੱਲ ਕੀਤੀ ਆ, ਤੇ ਹੁਣ ਵੀ ਚਾਹੇ ਨਸ਼ਾ ਮੁਕਤੀ ਖਤਮ ਕਰਨ ਦੀ ਗੱਲ ਹੋ ਜਾਏ, ਚਾਹੇ ਕੋਈ ਡਿਵੈਲਪਮੈਂਟ ਦੀ ਗੱਲ ਹੋ ਜਾਏ, ਤਾਂ ਸ਼੍ਰੋਮਣੀ ਅਕਾਲੀ ਦਲ ਵਚਨਬੱਧ ਆ। ਤੇ ਦੇਖੋ ਐਗਜ਼ਾਮਪਲ, ਜਿਹੜਾ ਪੁਲ ਬਣਿਆ ਉਰੇ, ਪੁਲ ਦੀ ਮੰਗ ਸੀ ਬਹੁਤ ਵੱਡੀ, ਸਾਢੇ ਸੱਤ ਸਾਲ ਹੋ ਗਿਆ ਨੀਂਹ ਪੱਥਰ ਰੱਖੇ ਨੂੰ, ਪੈਸੇ ਆਏ ਨੂੰ। ਪਹਿਲਾਂ ਕਾਕੇ ਰਣਦੀਪ ਨੇ ਆਪਣੀ ਛੋਟੀ ਸਿਆਸਤ ਕਰਦੇ ਹੋਏ ਨੀਂਹ ਪੱਥਰ ਰੱਖ ਕੇ ਪੁਲ ਦਾ ਨਕਸ਼ਾ ਚੇਂਜ ਕਰਤਾ, ਉਹ ਪੁਲ ਬਣਿਆ ਨਹੀਂ। ਆਹ ਢਾਈ ਸਾਲ ਝਾੜੂ ਵਾਲੇ ਨੂੰ ਹੋ ਗਏ, ਇਹ ਨਹੀਂ ਪੁਲ ਬਣਾ ਸਕੇ। ਸੋ ਇਸ ਕਰਕੇ ਮੈਂ ਸਮਝਦਾ ਕਿ ਵਿਕਾਸ ਦੀਆਂ ਗੱਲਾਂ ਕਰਦੇ ਨੇ, ਜਿਹੜਾ ਵਿਕਾਸ ਪੁਰਾਣੀ ਸਰਕਾਰ ਨੇ ਕੀਤਾ ਉਹ ਉਹ ਵੀ ਪੂਰਾ ਨਹੀਂ ਕੀਤਾ ਜਾ ਰਿਹਾ ਇਹਨਾਂ ਕੋਲ। ਸੋ ਇਸ ਕਰਕੇ ਦੇਖਦੇ ਹੋਏ ਲੋਕਾਂ ਦੇ ਵੱਡਾ ਰੋਸ ਆ ਤੇ ਅੱਜ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਤੇ ਪ੍ਰਗਟ ਕੀਤਾ।
ਇੰਨੇ ਮੁਹੱਲਾ ਕਲੀਨਿਕ ਖੋਲ੍ਹੇ ਆ ਉਹਨਾਂ ਨੇ, ਸਕੂਲਾਂ ਨੂੰ ਅਪਗ੍ਰੇਡ ਕੀਤਾ।
ਕਿਹੜੇ ਸਕੂਲਾਂ ਅਪਗ੍ਰੇਡ ਕੀਤਾ ਜੀ? ਅੱਜ ਮੈਂ ਦੇਖ ਰਿਹਾ ਸੀਗਾ ਰਿਜ਼ਲਟ ਆਏ ਨੇ ਪਲੱਸ ਵਨ ਦੇ, ਦੂਜੀ ਕਲਾਸ ਦੇ ਰਿਜ਼ਲਟ ਆਏ ਨੇ, ਤਾਂ ਚਾਲੀ ਪੈਂਤੀ ਚਾਲੀ ਪਰਸੈਂਟ ਬੱਚੇ ਟੌਪਰ ਪਤਾ ਕਿਹੜੇ ਆਏ ਨੇ? ਜਿਹੜੇ ਮੈਰੀਟੋਰੀਅਸ ਸਕੂਲ ਖੋਲ੍ਹੇ ਸੀ ਬਾਦਲ ਸਾਹਿਬ ਨੇ, ਉਹਨਾਂ ਚੈੱਕ ਕਰਕੇ ਦੇਖੋ ਉਹਨਾਂ ਦੇ ਬੱਚਿਆਂ ਦੇ ਰਿਜ਼ਲਟ ਕਿੰਨੇ ਟੌਪ ਦੇ ਆਏ ਨੇ। ਜਿਹੜੇ ਐਮਐਨਏ ਸਕੂਲ ਖੋਲ੍ਹ ਰਹੇ ਨੇ, ਉਹ ਉਹੀ ਸਕੂਲਾਂ ਨੂੰ ਨਾਂ ਬਦਲ ਕੇ, ਉਹੀ ਸਕੂਲਾਂ ਨੂੰ ਕੂਚੀ ਕਰ ਕਰਕੇ ਕੋਈ ਨਵੇਂ ਟੀਚਰ ਭਰਤੀ ਨਹੀਂ ਕੀਤੇ, ਕੋਈ ਨਵਾਂ ਸਟਾਫ ਨਹੀਂ ਆਇਆ, ਕੋਈ ਨਵੇਂ ਉਹਨਾਂ ਦਾ ਸਮਾਨ ਨਹੀਂ ਆਇਆ ਬੱਚਿਆਂ ਦਾ। ਕੂਚੀ ਮਾਰ ਕੇ ਕਰਾਂ ਕਰਕੇ ਉਹ ਸਕੂਲਾਂ ਦਾ ਰੱਖ ਰਹੇ ਨੇ, ਨਾਂ ਚੇਂਜ ਕਰ ਰਹੇ ਨੇ। ਮੁਹੱਲਾ ਕਲੀਨਿਕ ਗੱਲ ਕਰ ਲਓ, ਮੁਹੱਲਾ ਤੁਸੀਂ ਚਲੋ ਹੁਣੇ ਚੱਲਦੇ ਹਾਂ ਆਪਾਂ ਕਿਸੇ ਮੁਹੱਲਾ ਕਲੀਨਿਕ ਦਿਖਾਓ, ਕੋਈ ਟੈਸਟ ਹੁੰਦੇ ਹੋਣ, ਕੋਈ ਦਵਾਈ ਮਿਲਦੀ ਹੋਵੇ, ਕੋਈ ਡਾਕਟਰ ਬੈਠਦਾ ਹੋਵੇ। ਸਰਕਾਰੀ ਹਸਪਤਾਲ ਡਾਕਟਰ ਕੱਢ ਕੇ ਮੁਹੱਲਾ ਕਲੀਨਿਕ ਭੇਜਤੇ। ਇਹ ਸਭ ਡਰਾਮੇਬਾਜ਼ੀ ਹੈ। ਦਿੱਲੀ 'ਚ ਡਰਾਮੇ ਫੇਲ ਹੋ ਗਏ, ਪੰਜਾਬ 'ਚ ਫੇਲ ਹੋ ਗਏ। ਪਹਿਲੀ ਸਰਕਾਰ ਆ ਕਿ ਜਿਹਦਾ ਲੋਕਾਂ ਦਾ ਇੰਨੀ ਜਲਦੀ ਮੋਹ ਭੰਗ ਹੋ ਗਿਆ। ਜਿਵੇਂ ਸਿਆਣੇ ਕਹਿੰਦੇ ਨਾ ਵੀ ਝੂਠ ਦਾ ਪਸਾਰਾ ਬਹੁਤ ਜਲਦੀ ਹੁੰਦਾ, ਪਰ ਝੂਠ ਦੀ ਉਮਰ ਘੱਟ ਹੁੰਦੀ ਹੈ। ਜਿਵੇਂ ਕਹਿੰਦੇ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਸੋ ਝੂਠ ਮਾਰ ਕੇ ਸਰਕਾਰ ਤਾਂ ਬਣਾ ਲਈ, ਪਰ ਲੋਕਾਂ ਦੇ ਕੋਲ ਹੁਣ ਕੀ ਕੀ ਮੂੰਹ ਲੈ ਕੇ ਜਾ ਰਹੇ ਨੇ? ਆ ਲੋਕ ਜਾਂਦੇ ਨੇ, ਆ ਗੈਰੀ ਬਿੰਡ ਦੇ ਜੀ ਪੀ ਹੋਣੀ ਝੰਡੇ ਦਿਖਾਉਂਦੇ ਕਾਲੇ, ਜਾਂ ਕਾਲੇ ਝੰਡੇ ਦਿਖਾਉਂਦੇ ਆ, ਪੁਲਿਸ ਚੱਕ ਲੈ ਜਾਂਦੀ ਹੈ ਜੀ। ਉਹ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ ਬੰਦਿਆਂ ਨੂੰ। ਡੈਮੋਕ੍ਰੇਸੀ ਆ, ਬੰਦਾ ਕੋਈ ਸਵਾਲ ਪੁੱਛ ਸਕਦਾ। ਜਿਵੇਂ ਪਹਿਲਾਂ ਆਪ ਕਹਿੰਦੇ ਸੀ ਭਗਵੰਤ ਮਾਨ ਹੋਣੀ ਸਾਰੇ ਵੀ ਲੋਕਾਂ ਨੂੰ ਜਿਹੜੇ ਐਮ ਐਲ ਏ ਦਾ ਸਵਾਲ ਪੁੱਛੋ, ਅੱਜ ਸਵਾਲ ਪੁੱਛਦੇ ਆ ਤੇ ਲੋਕਾਂ ਨੂੰ ਕੁੱਟ ਲੱਤਾਂ ਬਾਹਾਂ ਤੋੜ ਰਹੇ ਨੇ ਲੋਕਾਂ ਦੀਆਂ। ਸੋ ਇਸ ਕਰਕੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਆ ਤੇ ਸਰਕਾਰ ਦਾ ਸਰਕਾਰ ਨੂੰ ਘੇਰਾਂਗੇ ਵੀ, ਡਟ ਕੇ ਵਿਰੋਧ ਕਰਾਂਗੇ। ਜਿਹੜੀਆਂ ਮੰਗਾਂ ਲੋਕਾਂ ਨੂੰ ਕਹੀਆਂ, ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਤੇ ਨਸ਼ੇ ਦੀ ਗੱਲ ਆ, ਨਸ਼ਾ ਖਤਮ ਹੋਣਾ ਚਾਹੀਦਾ। ਜੋ ਮੰਡੀ ਗੋਬਿੰਦਗੜ੍ਹ ਦੁਰਦਸ਼ਾ ਹੋ ਰਹੀ ਆ, ਜੋ ਵਪਾਰੀ ਡਰੇ ਹੋਏ ਨੇ, ਸਹਿਮ ਦੀ ਗੱਲ ਉਹਨਾਂ ਦੇ ਮਨ 'ਚ ਹੈਗਾ, ਡਰ ਹੈਗਾ। ਆ ਇੱਥੇ ਹੁਣ ਬੀਬੀ ਦੀ ਗੱਲ ਕਰ ਰਹੇ ਸੀਗੇ ਵੀ ਸਾਡੇ ਇੱਥੇ ਘਰ ਦੇ ਉਹਨਾਂ ਦੇ ਹਸਬੈਂਡ ਨੌਕਰੀ ਕਰਕੇ ਆਉਂਦੇ ਨੇ, ਤਨਖਾਹ ਤੋਂ ਤਨਖਾਹ ਜੇਬ 'ਚ ਹੁੰਦੀ ਹੈ, ਡਰ ਲੱਗਦਾ ਕਿਤੇ ਸੱਟ ਫੇਟ ਨਾਲੇ ਕੁੱਟ ਕੇ ਜਾਣਗੇ, ਜਾਨੀ ਮਾਲ ਨੁਕਸਾਨ ਕਰਨਗੇ, ਨਾਲੇ ਪੈਸੇ ਖੋਹ ਕੇ ਲੈ ਕੇ ਜਾਣਗੇ। ਸੋ ਇਸ ਕਰਕੇ ਪੁਲਿਸ ਮੂਕ ਦਰਸ਼ਕ ਬਣ ਕੇ ਬਣ ਕੇ ਦੇਖ ਰਹੀ ਆ, ਕੋਈ ਲੁੱਟ ਖਸੁੱਟ ਨੂੰ ਰੋਕਿਆ ਨਹੀਂ ਜਾ ਰਿਹਾ।
ਬਹੁਤ ਖੁਸ਼ੀ ਹੈ ਜੀ। ਮੈਂ ਜਿਨ੍ਹਾਂ ਮੈਨੂੰ ਗੁਰਪ੍ਰੀਤ ਰਾਜੂ ਖੰਨਾ ਜੀ ਨੇ ਮੈਨੂੰ ਮਾਣ ਬਖਸ਼ਿਆ ਜੀ, ਤੇ ਮੈਂ ਇਹਨਾਂ ਦੀ ਤਹਿ ਦਿਲੋਂ ਧੰਨਵਾਦ ਹਾਂ ਜੀ। ਤੇ ਮੈਂ ਪੂਰੀ ਇਮਾਨਦਾਰੀ ਦੇ ਨਾਲ ਜੀ ਆਪਣਾ ਫਰਜ਼ ਨਿਭਾਵਾਂਗੀ, ਲੋਕਾਂ ਦੀ ਪੂਰੀ ਇਮਾਨਦਾਰੀ ਦੇ ਨਾਲ ਸੇਵਾ ਕਰੂੰਗੀ। ਜਿੱਥੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਜਾਊਗਾ, ਮੈਂ ਪੂਰੇ ਮਾਣ ਸਤਿਕਾਰ ਦੇ ਨਾਲ ਜਿਸ ਟਾਈਮ ਅੱਧੀ ਰਾਤ ਨੂੰ ਵੀ ਆਵਾਜ਼ ਮਾਰਨਗੇ ਤੇ ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹਾਂ ਜੀ। ਤੇ ਮੈਂ ਪੂਰੀ ਇਮਾਨਦਾਰੀ ਨਾਲ ਮੈਂ ਆਪਣਾ ਫਰਜ਼ ਨਿਭਾਵਾਂਗੀ ਜੀ। ਤੇ ਮੈਂ ਸਾਰੀ ਸੰਗਤ ਦਾ ਤੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆਪਣਾ ਕੀਮਤੀ ਸਮਾਂ ਕੱਢ ਕੇ ਮੈਨੂੰ ਇਸ ਲਾਇਕ ਸਮਝਿਆ ਤੇ ਆਪਣੀ ਟੀਮ ਦੇ ਵਿੱਚ ਸ਼ਾਮਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।